ਸੋ ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਕਾਰਨ ਹੜ੍ਹ ਦੀ ਮਾਰ ਆਮ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਕਰ ਰਹੀ ਹੈ। ਤਾਂ ਉਸ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਭੋਆ ਹਲਕੇ ਦੇ ਸੀਮਾਵਰਤੀ ਇਲਾਕਿਆਂ ਦਾ ਦੌਰਾ ਕੀਤਾ ਹੈ। ਉਹਨਾਂ ਦੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਵੀ ਮੌਜੂਦ ਰਹੇ ਨੇ। ਤਾਂ ਦੌਰੇ ਦੌਰਾਨ ਉਹਨਾਂ ਨੇ ਹੜ੍ਹ ਦੇ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲਿੱਤਾ ਹੈ ਤੇ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਤਾਂ ਚੀਮਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੇਂਦਰ ਸਰਕਾਰ ਉੱਤੇ ਸਿੱਧਾ ਨਿਸ਼ਾਨਾ ਸਾਧਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਦੇ ਲਈ ਵਿਸ਼ੇਸ਼ ਰਾਹਤ ਪੈਕੇਜ ਜਾਰੀ ਕੀਤਾ ਜਾਵੇ। ਉੱਥੇ ਉਹਨਾਂ ਕਿਹਾ ਕਿ ਜੇਕਰ ਕੇਂਦਰ ਪੈਕੇਜ ਨਹੀਂ ਦਿੰਦਾ ਤਾਂ ਸਾਡੀ 60,000 ਕਰੋੜ ਦੀ ਬਕਾਇਆ ਰਕਮ ਜਾਰੀ ਕਰੇ, ਤਾਂ ਜੋ ਅਸੀਂ ਆਪਣੇ ਕਿਸਾਨਾਂ ਅਤੇ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕਰ ਸਕੀਏ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਰਾਜ ਸਰਕਾਰ ਉਹਨਾਂ ਦੇ ਹਰੇਕ ਨੁਕਸਾਨ ਦੀ ਭਰਪਾਈ ਕਰੇਗੀ।
ਦੇਖੋ, ਭੋਆ ਹਲਕੇ ਦੇ ਵਿੱਚ ਸਾਡੇ ਇੱਥੋਂ ਵਿਧਾਇਕ ਲਾਲਚੰਦ ਜੀ ਕਟਾਰੂਚੱਕ, ਜਿਹੜੇ ਕਿ ਪੰਜਾਬ ਸਰਕਾਰ ਦੇ ਕੈਬਨਿਟ ਦੇ ਵਜ਼ੀਰ ਵੀ ਨੇ, ਉਹਨਾਂ ਦੇ ਹਲਕੇ ਦੇ ਅੰਦਰ ਬਹੁਤ ਭਾਰੀ ਨੁਕਸਾਨ ਹੋਇਆ। ਅੱਜ ਵੀ ਜਿਹੜੀ ਰਾਵੀ ਦਾ ਦਰਿਆ ਦਾ ਪਾਣੀ ਦਾ ਲੈਵਲ ਆ, ਬਹੁਤ ਉੱਚਾ ਹੈਗਾ। ਸੋ ਇਹਨਾਂ ਦੇ ਲਈ ਜਾਇਜ਼ਾ ਲੈਣ ਲਈ ਪਹੁੰਚੇ ਸੀ, ਕਿਉਂਕਿ ਲਗਾਤਾਰ ਮੈਂ ਦੇਖਦਾ ਸੀਗਾ ਕਿ ਪਿਛਲੇ ਕਾਫੀ ਦਿਨਾਂ ਤੋਂ ਪੂਰਾ ਪ੍ਰਸ਼ਾਸਨ, ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ ਔਰ ਸਾਡੇ ਮਿਨਿਸਟਰ ਲਾਲਚੰਦ ਜੀ ਲਗਾਤਾਰ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਰਹੇ ਸੀ, ਲੋਕਾਂ ਨੂੰ ਜਿਹੜੀ ਆ ਸਹਾਇਤਾ ਪ੍ਰਦਾਨ ਕਰ ਰਹੇ ਸੀਗੇ। ਸੋ ਇਸ ਤੋਂ ਬਿਨਾਂ ਮੈਂ ਦੇਖਿਆ ਕਾਫੀ ਸਾਰਾ ਹੋਰ ਨੁਕਸਾਨ ਹੋਇਆ ਸੀ। ਇਹਨਾਂ ਨੇ ਮੈਨੂੰ ਸਪੈਸ਼ਲੀ ਦੱਸਿਆ ਕਿ ਧੁੱਸੀ ਬੰਨ੍ਹ ਜਿਹੜਾ ਟੁੱਟਿਆ ਗਿਆ, ਉਹਦਾ ਜਾਇਜ਼ਾ ਲੈਣ ਲਈ ਪਹੁੰਚੇ ਆਂਗੇ, ਕਿਉਂਕਿ ਆਉਣ ਵਾਲੇ ਸਮੇਂ 'ਚ ਸਾਰੇ ਪੈਸੇ ਜਾਰੀ ਕੀਤੇ ਜਾਣਗੇ। ਅੱਜ ਮੈਂ ਸਮਝਦਾ ਬਹੁਤ ਭਾਰੀ ਜਿਹੜੀ ਆ ਵਿਪਤਾ ਉਹ ਪੰਜਾਬ ਤੇ ਪੰਜਾਬੀਆਂ ਉੱਪਰ ਪਈ ਹੋਈ ਆ, ਪਰ ਲੇਕਿਨ ਦੇਸ਼ ਦੀ ਜਿਹੜੀ ਸਰਕਾਰ ਆ, ਕੇਂਦਰ ਸਰਕਾਰ ਆ, ਉਹ ਸੁੱਤੀ ਪਈ ਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਦੇਸ਼ ਦੇ ਕੈਬਨਿਟ ਦੇ ਮੰਤਰੀ ਜਿਹੜੇ ਨੇ, ਉਹ ਸਾਰੇ ਚੁੱਪ ਨੇਗੇ। ਜਦੋਂ ਥੋੜੇ ਸਮਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਤੁਹਾਡੇ ਕੈਮਰੇ ਨੇ ਕਿਵੇਂ ਕੈਦ ਕੀਤਾ ਸੀਗਾ ਕਿ ਜਦੋਂ ਪਾਕਿਸਤਾਨ ਨਾਲ ਜੰਗ ਲੱਗੀ ਆ, ਉਸ ਸਮੇਂ ਵੀ ਇਸ ਇਲਾਕੇ ਨੇ ਭਾਰੀ ਨੁਕਸਾਨ ਸਹਿਣ ਕੀਤਾ। ਅੱਜ ਹੜ੍ਹ ਆਏ ਨੇਗੇ, ਅੱਜ ਫੇਰ ਨੁਕਸਾਨ, ਦੋਹਰੀ ਮਾਰ ਪਈ ਹੈਗੀ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਚੁੱਪ ਨੇਗੇ। ਸੋ ਮੈਂ ਸਮਝਦਾ ਗਾ ਤੁਰੰਤ ਜਿਹੜਾ ਹੈਗਾ ਸਾਡੇ ਲਈ, ਪੰਜਾਬ ਦੇ ਲਈ ਸਪੈਸ਼ਲ ਪੈਕੇਜ ਭੇਜਣਾ ਚਾਹੀਦਾ ਹੈਗਾ। ਔਰ ਥੋੜੇ ਦਿਨ ਪਹਿਲਾਂ ਸਾਡੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਵੀ ਲੈਟਰ ਲਿਖਿਆ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, 60,000 ਕਰੋੜ ਰੁਪਇਆ ਸਾਡਾ ਸੈਂਟਰ ਵੱਲ ਬਕਾਇਆ ਗਾ। ਜੇ ਹੋਰ ਪੈਸੇ ਨਹੀਂ ਦੇਣੇ ਤਾਂ ਸਾਡੇ ਘੱਟੋ ਘੱਟ ਬਕਾਇਆ ਰਾਸ਼ੀ ਜਿਹੜੀ ਆ ਉਹੀ ਜਾਰੀ ਕਰ ਦਿਓ। ਸੋ ਮੈਂ ਸਮਝਦਾ ਇਸ ਦੁੱਖ ਦੀ ਘੜੀ ਦੇ ਵਿੱਚ ਚਾਰ ਸ਼ਬਦ ਬੋਲਣ ਦੀ ਬਜਾਏ, ਬੋਲਣ ਦਾ ਕੀ ਨੇ, ਸਾਨੂੰ ਪੈਸੇ ਤੱਕ ਨਹੀਂ ਦਿੱਤੇ ਹੈਗੇ ਉਹਨਾਂ ਨੇ।
कल बात भी हुई है, प्रधानमंत्री नरेंद्र मोदी ने मुख्यमंत्री भगवंत मान से बात भी।
देखिए, बिल्कुल, कल माननीय प्रधानमंत्री जी ने हमारे पंजाब के मुख्यमंत्री साहब से बात करी थी, पर लेकिन उन्होंने राहत का कोई पैकेज नहीं ऐलाना, अभी तक एक भी पैसा नहीं दिया। आप देखो कैसे हालात हैं, हम जहां भी खड़े हैं, अब भी बारिश कितनी है, लगातार धुआंधार बारिश हो रही है और जनजीवन पूरी तरह ठप है। मजदूर मर रहा है, किसान मर रहा है, व्यापारी मर रहा है और देश का प्रधानमंत्री चुप है। और पूरी पंजाब सरकार, पूरे हमारे मंत्री, पूरे पंजाब के एमएलए, पूरा प्रशासन, डिप्टी कमिश्नर सब लोगों के बीच में है। पर लेकिन मैं समझता हूँ केंद्र सरकार है जो वो पंजाब की मदद नहीं कर रही और ऐसा महसूस हो रहा है कि केंद्र सरकार जो है, भारतीय जनता पार्टी, वो पंजाब और पंजाबियों से नफरत करती है।
सर, जब जब देश के तमाम इलाकों में आपदा आई है तो पंजाब जो है वो सबसे पहले आगे खड़ा होता है। आज पंजाब जो है वो प्रभावित है, तो ऐसे में क्या अपील करना चाहेंगे अदर स्टेट से कि किस तरीके से?
देखिए, मेरी देश के प्रधानमंत्री से अपील है कि जब जब भी देश के ऊपर कोई भी किसी भी किस्म का, चाहे हमारे पड़ोसी ने प्रहार किया हो, चाहे हमारे जो पड़ोसी स्टेट है पाकिस्तान ने हमला किया हो, चाइना ने हमला किया हो, तो पंजाब और पंजाबियों ने डट के देश का साथ दिया, डट के आगे खड़े हुए, हजारों कुर्बानियां दी। और जब भी अब बाढ़ आई हुई है तो तब भी हमारे साथ नहीं खड़े देश के प्रधानमंत्री, आज भी हमारे साथ नहीं खड़ रहे। तो मेरी तो अपील है उनसे, विनम्र अपील है कि पंजाब और पंजाबियों के साथ खड़े और जो हमारा बनता पैसा वो हमें जारी किया जाए।